ਬਾਬਾ ਦੀਪ ਸਿੰਘ ਚੱਲੇ ਕਰਨ ਤਾਰਨ ਤੋਂ ਤੇ ਇੱਕ ਇਸਤਰੀ ਰੂਪ ਵਿੱਚ ਸ਼ਕਤੀ ਆ ਕੇ ਘੋੜਿਆਂ ਉਾਗਾ ਫੜ ਕੇ ਥਲੋਬੇ ਕਹਿਣ ਲੱਗੀ ਬਾਬਾ ਜੀ ਕਿਥੇ ਚੱਲੇ ਉਹ ਬਾਬਾ ਜੀ ਕਹਿੰਦੇ ਹਰਮੰਦਰ ਸਾਹਿਬ ਕਹਿੰਦੀ ਮੈਂ ਨਹੀਂ ਜਾਣ ਦੇਣਾ ਬਾਬਾ ਜੀ ਕਹਿੰਦੇ ਤੂੰ ਕੌਣ ਹੈ ਕਹਿੰਦੀ ਮੈਂ ਮੌਤ ਆਂ ਭਾਵੀ ਹੋਣੀ ਮੈਂ ਤੇ ਰਾਵਣ ਨਹੀਂ ਛੱਡਿਆ ਕਾਲ ਪਾਵੇ ਨਾ ਬੰਨਿਆ ਸੀ ਉਹਨੇ ਮੈਂ ਤੰਸ ਨਹੀਂ ਛੱਡਿਆ ਮੈਂ ਹਰਨਾਪਚ ਨਹੀਂ ਛੱਡਿਆ ਬਾਬਾ ਜੀ ਕਹਿੰਦੇ ਤੂੰ ਹੋਣੀ ਐ ਤੇ ਆਪਣਾ ਜੋਰ ਲਾ ਲਵੀਂ ਮੈਂ ਆਪਣੇ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਐ ਉਹ ਮੇਰੀ ਅਰਦਾਸ ਪੂਰੀ ਕਰ ਦੇਣਗੇ ਸਾਧ ਸੰਗਤ ਜੀ ਮੌਤ ਨੇ ਆਪਣਾ ਕੰਮ ਕਰ ਦਿੱਤਾ ਸੀ ਸੀਸ ਉਤਰ ਗਿਆ ਸੀ ਬਾਬਾ ਜੀ ਦਾ ਪਰ ਕਾਲਾਨ ਕਾਲ ਪਰਮੇਸ਼ਰ ਨਾਲ ਸੀ ਤਲੀ ਤੇ ਸੀਸ ਧਰ ਕੇ ਤੁਰ ਪਿਆ ਖੋ ਸਤਨਾਮ ਸਿਰ ਦਾ